ਹੈਲੋ ਜੀ, welcome again. Part 9 ਦਾ ਬਾਕੀ ਦਾ ਹਿੱਸਾ ਜਿਹੜਾ ਰਹਿੰਦਾ ਸੀ, ਆਪਾਂ ਰੈਸਟ ਕਰਕੇ ਆਪਣੇ ਰੂਮ ਦੇ ਵਿੱਚੋਂ ਦੁਬਾਰਾ ਆਪਾਂ ਚਲੇ ਗਏ ਬਾਬਾ ਨਿਧਾਨ ਸਿੰਘ ਦੇ ਗੁਰਦੁਆਰੇ। ਤੇ ਜਿਹੜੀਆਂ ਸਾਡੀਆਂ ਮਾਤਾਵਾਂ ਸੀ, ਉਹ ਕਹਿੰਦੀਆਂ ਸਾਥੋਂ ਨਹੀਂ ਚੱਲ ਹੁੰਦਾ, ਸੋ ਆਪਾਂ ਕਰ ਲਿਆ ਆਟੋ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰੇ ਤੱਕ। ਸਾਰੀ ਸੰਗਤ ਜਿੰਨੇ ਵੀ ਹਨ ਬਹਿ ਗਏ ਵਿੱਚ ਸਵਾਰੀਆਂ। ਤੇ ਸੋ ਆਪਾਂ ਪਹੁੰਚ ਗਏ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰੇ। ਦਰਸ਼ਨ ਕਰਕੇ ਫਿਰ ਆਪਾਂ ਆ ਗਏ ਗੁਰਦੁਆਰਾ ਲੰਗਰ ਸਾਹਿਬ 'ਚ। ਤੇ ਇੱਥੋਂ ਦਾ ਇਤਿਹਾਸ ਦੱਸਦੇ ਆ ਜੀ, ਬਾਬਾ ਨਿਧਾਨ ਸਿੰਘ ਜੀ ਨੂੰ ਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੁਪਨੇ ਵਿੱਚ ਦਰਸ਼ਨ ਦਿੱਤੇ ਸੀ ਤੇ ਸਟੇਸ਼ਨ ਸੀ ਨਾਂਦੇੜ ਸਾਹਿਬ ਦਾ, ਉੱਥੇ ਉਹਨਾਂ ਨੂੰ ਦੱਸਿਆ ਸੀ ਵੀ ਤੂੰ ਲੰਗਰ ਲਗਾ, ਖੀਸਾ ਤੇਰਾ ਤੇ ਹੱਥ ਮੇਰਾ, ਵੀ ਤੇਰੇ ਲੰਗਰ ਤੂੰ ਲਗਾਏਂਗਾ, ਵੀ ਤੇਰੇ ਲੰਗਰ 'ਚ ਕਦੇ ਵੀ ਘਾਟਾ ਨਹੀਂ ਪਏਗਾ। ਸੰਗਤਾਂ ਦੂਰੋਂ ਦੂਰੋਂ ਆਉਣਗੀਆਂ, ਲੰਗਰ ਛਕਣਗੀਆਂ, ਕੋਈ ਵੀ ਭੁੱਖਾ ਤੇਰੇ ਦਰ ਤੋਂ ਨਹੀਂ ਜਾਏਗਾ। ਇੱਕ ਗੁਰੂ ਮਹਾਰਾਜ ਜੀ ਨੇ ਵਚਨ ਕੀਤਾ ਸੀ, ਖੀਸਾ ਤੇਰਾ ਤੇ ਹੱਥ ਮੇਰਾ। ਸੋ ਉਹ ਤੋਂ ਬਾਅਦ ਇਹ ਲੰਗਰ ਕੰਟੀਨਿਊ ਲਗਾਤਾਰ ਚੱਲਦਾ ਹੈ ਜੀ, 24/7 ਆਵਰਸ ਚੱਲਦਾ ਹੈ ਜੀ। ਤੁਸੀਂ ਜਦੋਂ ਮਰਜ਼ੀ ਆ ਕੇ ਇੱਥੇ ਆ ਕੇ ਲੰਗਰ ਛਕ ਸਕਦੇ ਹੋ। ਤੇ ਇਹ ਦੇਸੀ ਘਿਓ ਦਾ ਲੰਗਰ ਮਿਲਦਾ ਜੀ। ਸੋ ਆਪਾਂ ਲੰਗਰ ਛਕਿਆ, ਬਹੁਤ ਵਧੀਆ ਲੰਗਰ ਸੀ। ਸੋ ਆਪਾਂ ਲੰਗਰ ਛਕ ਕੇ ਆਪਾਂ ਆ ਗਏ ਚਾਹ ਵਾਲੇ ਪਾਸੇ, ਕਿਉਂਕਿ ਆਪਾਂ ਪੰਜਾਬੀ ਜ਼ਿਆਦਾਤਰ ਚਾਹ ਨੂੰ ਜ਼ਿਆਦਾ ਹੀ ਮਹਾਨਤਾ ਦਿੰਦੇ ਹਾਂ ਆਪਾਂ, ਵੀ ਰੋਟੀ ਖਾ ਲਈ, ਚਾਹ ਲਿਆਓ, ਇਹ ਕਰ ਲਓ, ਉਹ ਕਰ ਲਓ, ਹੈ ਨਾ। ਚਾਹ ਪੀ ਕੇ ਆਪਾਂ ਦੇਖਿਆ ਜੀ ਇੱਧਰ ਸੰਗਤਾਂ ਸੇਵਾ ਕਰ ਰਹੀਆਂ ਸੀ, ਤਾਂ ਜੋ ਨੈਕਸਟ ਜਿੱਦਾਂ ਦੁਪਹਿਰ ਦਾ ਲੰਗਰ ਸੀ ਇਹ, ਤੇ ਸ਼ਾਮ ਦੇ ਲੰਗਰਾਂ ਦੀ ਸੇਵਾ ਸਬਜ਼ੀਆਂ ਕੱਟ ਕਰ ਰਹੀਆਂ ਸੀਗੀਆਂ ਸਾਰੀਆਂ ਸੰਗਤਾਂ। ਕਰੋ ਜੀ ਸਾਰੇ ਜਣੇ ਦਰਸ਼ਨ। ਤੇ ਸੰਗਤਾਂ ਸਬਜ਼ੀਆਂ ਕੱਟ ਕੱਟ ਦੇਖੋ ਕੰਟੇਨਰ 'ਚ ਪਾ ਪਾ ਕੇ ਨਾ ਇੱਦਾਂ ਲੈ ਕੇ ਜਾਂਦੇ। ਫਿਰ ਮੈਂ ਆਪਣੀ ਬੇਟੀ ਲਈ ਦੁੱਧ ਲਿਆ ਉੱਥੋਂ ਬਾਬਾ ਜੀ ਤੋਂ ਕਹਿ ਕੇ। ਦੁੱਧ ਬਹੁਤ ਜ਼ਿਆਦਾ ਗਰਮ ਸੀ, ਆਪਾਂ ਲੰਗਰ ਹਾਲ ਦੇ ਵਿੱਚ ਜਾ ਕੇ ਉੱਥੇ ਠੰਡਾ ਕਰਨ ਲੱਗ ਗਏ, ਕਿਉਂਕਿ ਫਿਰ ਉੱਥੇ ਦੇਖੋ ਸਾਰੀ ਸੇਵਾ ਹੋ ਰਹੀ ਸੀ। ਉਹ ਦੇਖੋ ਭਾਂਡਿਆਂ ਧੋਣ ਦੀ ਸੇਵਾ ਹੋ ਰਹੀ ਹੈ, ਉੱਧਰਲੀ ਸਾਈਡ 'ਤੇ ਪ੍ਰਸ਼ਾਦੇ ਬਣਾ ਰਹੇ ਨੇ ਬੀਬੀਆਂ। ਸੋ ਆਪਾਂ ਉਸ ਤੋਂ ਬਾਅਦ ਆ ਕੇ ਬਾਹਰ ਆ ਗਏ। ਬਾਹਰ ਆ ਕੇ ਆ ਦੇਖੋ ਜੀ, ਬਹੁਤ ਵੱਡੀ ਬਿਲਡਿੰਗ ਆ ਬਾਬਾ ਨਿਧਾਨ ਸਿੰਘ ਜੀ ਦੀ, ਹੈ ਨਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਵੱਡੀ ਆ। ਇਹਦੇ ਨੀਚੇ ਜਿਹੜੀ ਦੁਕਾਨਾਂ ਸੇਲ ਵਗੈਰਾ 'ਤੇ ਦਿੱਤੀਆਂ ਹੋਈਆਂ ਨੇ ਕਿਰਾਏ 'ਤੇ, ਦੁਪੱਟੇ ਵਗੈਰਾ। ਫਿਰ ਮਾਰਕੀਟ ਹੀ ਆ ਗਈ ਸੀ ਜਸਟ। ਦੁਪੱਟੇ ਸੋਹਣੇ ਤਾਂ ਬਹੁਤ ਸੀ, ਬਟ ਇਹਨਾਂ ਦੇ ਨਾ ਕੱਪੜਾ ਨਹੀਂ ਇੰਨਾ ਵਧੀਆ ਸੀ, ਕੱਪੜਾ ਨਹੀਂ ਵਧੀਆ ਸੀ, ਯਾਨੀ ਕਿ ਜੇ ਆਪਾਂ ਲੈ ਕੇ ਜਾਂਦੇ ਤਾਂ ਅਗਲੇ ਨੇ ਕਹਿਣਾ ਵੀ ਇੰਨੀ ਦੂਰੋਂ ਚੀਜ਼ ਲਿਆਂਦੀ ਵੀ ਕੱਪੜਾ ਮਾੜਾ। ਸੋ ਆਪਾਂ ਫਿਰ ਅੱਗਾ ਵੱਧ ਗਏ। ਆਹ ਸਾਰੀ ਬਿਲਡਿੰਗ ਜਿੰਨੀ ਵੀ ਨਾ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ ਹੀ ਆ, ਯਾਨੀ ਕਿ ਇਹ ਵੱਜਦੀ ਨਿਧਾਨ ਸਿੰਘ ਦੀ ਮਾਰਕੀਟ ਆ। ਸੋ ਸੇਮ ਉਹੀ ਆਪਾਂ ਆਏ ਸੀ ਪਹਿਲਾਂ ਵੀ ਸ਼ੋਪਿੰਗ ਕਰਨ, ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਸੇਮ ਉਹੀ ਪ੍ਰੋਸੀਜਰ, ਉਹੀ ਦੁਕਾਨਾਂ, ਸ਼ੋਪ ਵਗੈਰਾ ਸਭ ਕੁਝ ਤੁਹਾਨੂੰ ਉਹੀ ਦਿਖਾਈ ਦੇਗਾ, ਕਿਉਂਕਿ ਆਪਾਂ ਉਹੀ ਗੁਰਦੁਆਰੇ ਘੁੰਮ ਰਹੇ ਹਾਂ। ਠੀਕ ਹੈ ਜੀ। ਸੋ ਆਪਾਂ ਇੱਥੇ ਫਿਰ ਅਨਾਰ ਦਾ ਜੂਸ ਪੁੱਛਣ ਲੱਗ ਗਏ।
ਅਨਾਰ ਦਾ ਜੂਸ ਪੁੱਛੀ, ਕਹਿੰਦੇ ਪੀਣਾ, ਪੀਣਾ, ਪੀਣਾ। ਮੈਡਮ ਕਹਿੰਦੀ ਮਿਕਸ ਹੈਗਾ 30 ਰੁਪੀਸ, 40 ਰੁਪੀਸ ਦਾ ਓਨਲੀ ਅਨਾਰ ਦਾ ਜੂਸ। ਸਾਰੇ ਕਹਿਣ ਨਹੀਂ ਤੂੰ 30 ਲਾ ਲਾ, ਨਹੀਂ ਮੰਨਦੀ ਨਹੀਂ ਸੀ, ਮੰਨਦੀ ਨਹੀਂ ਸੀ, ਮੰਨਦੀ ਨਹੀਂ ਸੀ। ਅਸੀਂ ਕਿਹਾ ਜੂਸ ਅਸੀਂ ਆਪੇ ਹੀ ਕੱਢ ਲੈਂਦੇ ਹਾਂ, ਤੂੰ ਉੱਥੇ ਬਹਿ ਜਾ। ਕਹਿੰਦੀ ਨਹੀਂ, ਹਮ ਨਿਕਾਲ ਕੇ ਦੇਂਗੇ। ਸੋ ਫਿਰ ਸਾਡਾ ਰੇਟ ਫਿਕਸ ਹੋਇਆ। ਫਿਰ ਅਸੀਂ ਕਿਹਾ ਚੱਲ ਠੀਕ ਆ, ਤੂੰ ਦੇ ਸਾਨੂੰ। ਫਿਰ ਅਸੀਂ ਅਨਾਰ ਦਾ ਜੂਸ ਪੀਤਾ ਸਾਰਿਆਂ ਨੇ। ਸੋ ਮੈਡਮ ਜੀ ਵੀ ਖੁਸ਼ ਹੋ ਗਈ ਇੱਥੇ। ਤੇ ਤੁਸੀਂ ਗਲਾਸ ਦੇਖਿਓ, ਸਾਡੇ ਇੱਧਰ ਅਨਾਰ ਦਾ ਜੂਸ ਦੇ ਗਲਾਸ ਤੇ ਇੱਧਰਲੇ ਜੂਸ ਦੇ ਗਲਾਸ ਦੇ, ਅਨਾਰ ਦੇ ਜੂਸ ਦੇ ਗਲਾਸ ਦੇਖੋ ਤੇ ਤੁਹਾਨੂੰ ਡਿਫਰੈਂਸ ਪਤਾ ਲੱਗ ਜੂਗਾ। ਇਹ ਲਓ ਜੀ, ਦੇਖੋ ਜੀ। ਓ ਮਾਈ ਗੋਡ, ਸਾਡੇ ਤਾਂ ਭਾਈ ਮੱਗੇ ਵਾਲਾ ਗਲਾਸ ਦਿੰਦੇ ਆ, ਤੇ ਤੁਹਾਡੇ ਦੱਸੋ ਇਹ ਕਿੱਦਾਂ ਦਾ ਗਲਾਸ ਦਿੰਦੇ ਆ। ਇਹ ਗਲਾਸ ਤੁਸੀਂ ਚੈੱਕ ਕਰ ਸਕਦੇ ਹੋ। ਓਹੋ, ਮੈਂ ਤਾਂ ਕਹਿੰਦੀ ਹਾਂ ਤਿੰਨ ਚਾਰ ਸਿਪ ਜਿੱਦਾਂ ਆਪਾਂ ਵੱਡੇ ਵੱਡੇ ਲੈ ਕੇ ਪੀਂਦੇ ਆ ਨਾ, ਬਸ ਉਹਦੇ 'ਚ ਹੀ ਇਹ ਫਿਨਿਸ਼ ਹੋ ਗਿਆ। ਲਓ ਜੀ, ਆਹ ਦੇਖ ਲਓ ਜੀ, ਇਹ ਤਾਂ 10 ਰੁਪਏ ਦਾ ਗੰਨੇ ਦਾ ਜੂਸ ਸੀ, ਇਹ 'ਚੋਂ ਮਸਾਂ ਹੀ ਆਉਂਦਾ। ਸਾਨੂੰ ਤਾਂ ਇੰਨਾ ਕੁ ਗਲਾਸ 10 ਰੁਪਏ ਦਾ ਜੂਸ ਹੀ ਦਿੰਦੇ ਆ, 10 ਜਾਂ 20 ਰੁਪਏ ਦਾ ਹੋਏਗਾ। ਤੇ ਇਹਨਾਂ ਨੇ 30 ਰੁਪਏ ਦਾ ਜਿਹੜਾ ਅਨਾਰ ਦਾ ਜੂਸ ਲਾਇਆ, ਜੋ ਪੀ ਕੇ ਸਾਨੂੰ ਸ਼ਾਂਤੀ ਮਿਲੀ। ਸੋ ਫਿਰ ਆਪਾਂ ਅੱਗੇ ਵਧੇ, ਅਸੀਂ ਇਹਨਾਂ ਦੇ ਗਲਾਸਾਂ 'ਤੇ ਬੜਾ ਹੱਸੀ ਗਏ। ਸੋ ਸਾਰੀ ਸੰਗਤ ਨੇ ਅਨਾਰ ਦਾ ਜੂਸ ਪੀਤਾ। ਸੋ ਇਹ ਲੱਗੀ ਹੋਈ ਆ, ਬਿੱਲ ਬੋਰਡ ਲੱਗਿਆ ਹੋਇਆ ਜੀ। ਇੱਥੇ ਸਾਰੇ ਗੁਰਦੁਆਰੇ ਜਿਹੜੇ ਆਪਾਂ ਦਰਸ਼ਨ ਕੀਤੇ ਸੀ, ਉਹ ਆ ਰਹੇ ਸੀਗੇ, ਜਿੰਨੇ ਵੀ ਇੱਥੇ ਲੋਕਲ ਏਰੀਏ 'ਚ ਆ ਜਾਂ ਦੂਰ ਆ, ਨਾਨਕ ਝੀਰਾ ਸਾਹਿਬ ਲਾਈਕ ਉੱਦਾਂ ਹੈ ਨਾ, ਜਿੰਨੇ ਵੀ ਨੇ ਏਰੀਏ ਦੇ ਵਿੱਚ ਪੈਂਦੇ, ਸਾਰਿਆਂ ਦੀ ਉਹ ਆ ਰਹੇ ਸੀ ਬਿੱਲ ਬੋਰਡ 'ਤੇ। ਸੋ ਅਸੀਂ ਫੇਰ ਉਹੀ ਸ਼ੋਪ 'ਤੇ ਆ ਗਏ ਮੰਕੀ ਵਾਲੀ। ਇੱਥੋਂ ਮੰਕੀ ਬਾਏ ਕਰ ਚੁੱਕੇ ਸੀਗੇ। ਮੇਰੀ ਬੇਟੀ ਸੀ ਉਹ ਪਿੱਛੇ ਪਈ ਸੀ, ਉਹ ਬਾਰ ਬਾਰ ਲੱਗੀ ਹੋਈ ਸੀ ਕਰਨ। ਸੋ ਤੁਹਾਨੂੰ ਦੱਸਿਆ ਨਾ, ਸੇਮ ਮਾਰਕੀਟ ਸੀ, ਬਸ ਆਪਾਂ ਆ ਗਏ। ਸੋ ਆਪਾਂ ਆਏ ਫਿਰ ਮੈਂ ਤਾਂ ਲੈਣੀਆਂ ਸੀ ਗੋਗਲਸ, ਕਿਉਂਕਿ ਮੇਰੀਆਂ ਗਈਆਂ ਸੀ ਟੁੱਟ। ਪਿਛਲੇ ਵਲੌਗ 'ਚ ਤੁਹਾਨੂੰ ਦਿਖਾਇਆ ਹੀ ਸੀਗਾ ਮੈਂ, ਹੈ ਨਾ, ਆਪਣੀਆਂ ਗੋਗਲਸ ਟੁੱਟ ਗਈਆਂ ਸੀਗੀਆਂ ਤੇ ਮੈਨੂੰ ਚਾਹੀਦੀ ਸੀਗੀ। ਤੇ ਸੋ ਆਪਾਂ ਇੱਥੇ ਚੈੱਕ ਕਰਨ ਲੱਗ ਗਏ। 100 ਰੁਪੀਸ ਦੀ ਸੀ, ਜਿਹੜੀ ਮਰਜ਼ੀ ਲੈ ਲਓ ਕਹਿੰਦੇ। ਸੋ ਮੈਂ ਕਿਹਾ ਜੇ ਚਾਹੀਦੀ ਤਾਂ ਹੈਗੀ ਹੀ ਆ, ਵੀ ਮੇਰੀ ਤਾਂ ਆਪਣੀ ਟੁੱਟ ਗਈ ਆ, ਹੈ ਨਾ, ਤੇ ਧੁੱਪ ਇੱਥੇ ਤੇਜ਼ ਹੋ ਜਾਂਦੀ ਦੁਪਹਿਰ ਨੂੰ ਤੇ ਲੈਣੀ ਪੈਂਦੀ। ਇਹ ਨਹੀਂ ਪਤਾ ਸੀ ਭਾਈ ਪੰਜਾਬ 'ਚ ਤਾਂ ਜਮਾਂ ਵੀ ਧੁੱਪ ਨਹੀਂ ਹੈਗਾ। ਆਪਾਂ ਗਵਾਲੀਅਰ ਟੱਪੇ ਆ ਤੇ ਸਾਨੂੰ ਤਾਂ ਭਾਈ ਠੰਡ ਨੇ ਘੇਰ ਲਿਆ ਸੀਗਾ। ਸੂਰਜ ਦੇਵਤਾ ਜੀ ਸਾਨੂੰ ਦਿਸੇ ਹੀ ਨਹੀਂ ਹੈਗੇ ਪਿਛਲੇ ਸਾਲ ਦੇ। ਆਹ ਹੁਣ ਮਾੜਾ ਮੋਟਾ ਇੱਥੇ ਹੁਣ ਦਿਸਣ ਲੱਗੇ ਆ। ਸੋ ਆਪਾਂ ਲਈਆਂ ਗੋਗਲਸ, ਸਾਰਿਆਂ ਨੂੰ ਇਹੀ ਵਧੀਆ ਲੱਗੀ, ਆਪਾਂ ਇੱਕ ਬਾਏ ਕੀਤੀ। ਹਾਂ, ਬਾਏ ਕਰਕੇ ਲਓ ਜੀ, ਫਿਰ ਆਪਾਂ ਅੱਗੇ ਵੱਧ ਗਏ। ਤੋ ਰਾਹ ਵਿੱਚ ਫਿਰ ਵੀ ਬੰਦਾ ਦੇਖਦਾ ਦੇਖਦਾ ਜਾਂਦਾ। ਬੈਂਗਲਸ ਦੀ ਸ਼ੋਪ 'ਤੇ ਆ ਗਏ। ਇੱਥੋਂ ਫਿਰ ਅਸੀਂ ਕੋਈ ਨਾ ਕੋਈ ਚੂੜੀਆਂ ਜਾਂ ਬੈਂਗਲ ਜਾਂ ਕੜੇ ਬਾਏ ਕਰ ਹੀ ਲਏ। ਸੋ ਫਿਰ ਆਪਾਂ ਆ ਗਏ ਹਜ਼ੂਰ ਸਾਹਿਬ। ਇੱਥੇ ਲੱਗਿਆ ਹੋਇਆ ਸੀ ਲੰਗਰ ਖਿਚੜੀ ਦਾ, ਮਤਲਬ ਕਿ ਮਿਕਸ, ਕੀ ਕਹਿੰਦੇ ਆ, ਬਿਰਿਆਨੀ ਦੇ ਰਹੇ ਸੀਗੇ ਤੇ ਨਾਲ ਦਹੀਂ। ਤੋ ਦੇਖੋ ਤੁਸੀਂ, ਆਪਾਂ ਲਏ।
ਬੜਾ ਵਧੀਆ ਲੰਗਰ ਦੇ ਰਹੇ ਸੀਗੇ, ਡੂਨੇ ਨਾਲ ਚਮਚ ਆਪਾਂ ਖਾਧੇ। ਫਿਰ ਬਿਰਿਆਨੀ ਸੀ ਤੇ ਉੱਤੇ ਦਹੀਂ ਪਾ ਕੇ ਦੇ ਰਹੇ ਸੀ। ਇਹੀ ਬਿਰਿਆਨੀ ਦਹੀਂਆਂ ਨੇ ਸਾਡੇ ਗਲੇ ਫੜੇ ਹੋਏ ਆ ਹਾਲੇ ਤੱਕ, ਜੋ ਠੀਕ ਨਹੀਂ ਹੋਏ ਹੈਗੇ। ਖਾਧਾ ਤਾਂ ਅਸੀਂ ਐ ਸਵਾਦ ਲੈ ਕੇ, ਚਸਕੇ ਲੈ ਲੈ ਕੇ ਆ, ਬਟ ਇਹੀ ਦਹੀਂ ਬੜਿਆਂ ਨੇ ਸਾਡੇ ਜਿਹੜੇ ਗਲੇ ਆ ਨਾ, ਉਹ ਫੜ ਕੇ ਸਾਨੂੰ ਤਾਂ ਦਬੋਚ ਰੱਖਿਆ ਹਾਲੇ ਤੱਕ। ਸੋ ਟੇਸਟੀ ਦੇ ਵਿੱਚ ਤਾਂ ਬਹੁਤ ਕੁਛ ਖਾਧਾ ਆਪਾਂ, ਦਹੀਂ ਛੱਡਿਆ ਹੀ ਨਹੀਂ ਕੁਛ ਵੀ। ਸੋ ਆਪਾਂ ਆ ਗਏ ਵਾਪਸ ਦਰਬਾਰ ਸਾਹਿਬ, ਕਿਉਂਕਿ ਹੁਣ ਅਸੀਂ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਇੱਥੇ ਦੇ ਬ੍ਰਹਮ ਗਿਆਨੀ ਜੀ ਨੇ ਨਾ, ਉਹਨਾਂ ਨੂੰ ਮਿਲਣਾ ਸੀਗਾ। ਉਹ ਆ ਜਾਂਦੇ 7, 7:30 ਤੱਕ, ਆਰਤੀ ਕਰਨ ਤੋਂ ਬਾਅਦ ਆ ਜਾਂਦੇ ਨੇ ਆਪਣੇ ਰੂਮ ਦੇ ਵਿੱਚ, ਤੇ ਉੱਥੇ ਸਾਰੀਆਂ ਸੰਗਤਾਂ ਸੀਗੀਆਂ ਤੇ ਆਪਾਂ ਉੱਧਰ ਨੂੰ ਜਾ ਰਹੇ ਹਾਂ, ਤੇ ਤਾਂ ਜੋ ਉਹਨਾਂ ਦੇ ਵੀ ਦਰਸ਼ਨ ਹੋ ਸਕਣ, ਕਿਉਂਕਿ ਇਹ ਸਾਡੀ 31 ਤਰੀਕ ਦੀ 25 ਸਾਲ ਦੀ ਆਖਰੀ ਰਾਤ ਸੀ ਇੱਥੇ। ਤੇ ਕਿਉਂਕਿ 1 ਨੂੰ ਸਾਡੀ ਫਿਰ ਮਾਰਨਿੰਗ ਸਾਡੀ ਫਲਾਈਟ ਕਹਿ ਲਓ ਜਾਂ ਵਾਪਸੀ ਸੀਗੀ ਪੰਜਾਬ ਨੂੰ। ਸੋ ਅਸੀਂ ਆਏ ਦੁਬਾਰਾ ਫਿਰ ਇੱਥੇ, ਅਸੀਂ ਕਿਹਾ ਚਲੋ ਮਿਲ ਕੇ ਹੀ ਚੱਲਦੇ ਹਾਂ ਬਾਬਾ ਜੀ ਨੂੰ, ਹੈ ਨਾ, ਵੀ ਜਾਣ ਲੱਗੇ ਵੀ। ਸੋ ਅਸੀਂ ਫਿਰ ਆਏ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕੀਤੀ। ਇਹ ਗੁਰਦੁਆਰਾ ਸਾਹਿਬ ਦੇ ਅੰਦਰਲਾ ਦ੍ਰਿਸ਼ ਹੈ ਜੀ। ਤੇ ਰਸ਼ ਬਹੁਤ ਹੋ ਗਿਆ ਸੀ, ਸੰਗਤ, ਰਸ਼ ਨਹੀਂ, ਸੰਗਤ ਬਹੁਤ ਜ਼ਿਆਦਾ ਆ ਗਈ ਸੀਗੀ, ਕਿਉਂਕਿ ਨਵਾਂ ਸਾਲ ਸੀ। ਸਾਰੇ ਆਪਣਾ ਨਵਾਂ ਸਾਲ ਗੁਰੂ ਘਰ, ਗੁਰੂ ਪਿਤਾ ਦੀ ਨਿੱਘੀ ਗੋਦ ਵਿੱਚ ਬਹਿ ਕੇ ਮੰਨਣਾ ਚਾਹੁੰਦੇ ਸੀ, ਮਨਾਉਣਾ ਚਾਹੁੰਦੇ ਸੀ। ਸੋ ਆਪਾਂ ਫਿਰ ਗਏ ਅੰਦਰ। ਮੈਂ ਫੋਨ 'ਤੇ ਫੋਨ ਕਰੀ ਜਾਵਾਂ, ਸਾਰੇ ਕਹਿੰਦੇ ਇੱਥੇ ਬੈਠੀ ਆਂ, ਇੱਥੇ ਬੈਠੀ ਆਂ, ਇੱਥੇ ਬੈਠੀ ਆਂ। ਅਸੀਂ ਹੋ ਗਏ ਸੀ ਪਿੱਛੇ ਲੇਟ। ਸੋ ਆਪਾਂ ਫਿਰ ਗਏ, ਮੈਂ ਤਾਂ ਲੱਭੀ ਜਾਵਾਂ ਕਿੱਧਰ ਗਈ ਸਾਰੀ ਸੰਗਤ, ਕਿੱਧਰ ਗਈ, ਕਿਉਂਕਿ ਨਾ ਅੱਗੇ ਪਿੱਛੇ ਹੋ ਹੀ ਜਾਂਦਾ ਵਾ। ਸੋ ਆਪਾਂ ਫਿਰ ਬਾਹਰ ਆ ਕੇ ਇੱਥੇ ਵੇਟ ਕੀਤੀ, ਸਾਨੂੰ ਇੱਥੇ ਮਿਲਣਗੇ, ਬਟ ਇੱਥੇ ਮਿਲੇ ਨਹੀਂ। ਫਿਰ ਸਾਨੂੰ ਉਹ ਉੱਪਰ ਮਿਲੇ, ਫਿਰ ਸਾਨੂੰ ਪਤਾ ਲੱਗ ਗਿਆ ਸੀ ਵੀ ਕਿੱਥੇ ਜਾਣਾ। ਉੱਥੇ ਸਾਰਿਆਂ ਨੂੰ ਮੈਂ ਲੱਭ ਰਹੀ ਸੀਗੀ, ਇਹ ਕੈਮਰਾ ਤਾਂ ਹੀ ਮੇਰਾ ਘੁੰਮਦਾ ਪਿਆ। ਤੇ ਜਦੋਂ ਮਿਲ ਗਏ, ਫਿਰ ਆਪਾਂ ਬਾਬਾ ਕੁਲਵੰਤ ਸਿੰਘ ਜੀ ਦੇ ਦਰਸ਼ਨ ਕੀਤੇ, ਉਹਨਾਂ ਤੋਂ ਆਸ਼ੀਰਵਾਦ ਲਿਆ ਤੇ ਸਿਮਰਨ ਕੀਤਾ ਬੈਠ ਕੇ ਉੱਥੇ, ਬਹੁਤ ਵਧੀਆ ਰਿਹਾ। ਤੇ ਆਹ ਦੇਖੋ ਜੀ, ਫਿਰ ਉੱਪਰ ਅਸੀਂ ਮਿਲ ਲਿਆ ਸੀ ਬਾਬਾ ਜੀ ਨਾਲ, ਸਾਡੀ ਹੈ ਨਾ ਸਾਰਿਆਂ ਦੀ ਸੰਗਤ ਰੂਬਰੂ ਹੋ ਗਏ ਸੀਗੇ, ਦਰਸ਼ਨ ਦੇ ਦਿੱਤੇ ਸੀ ਸਾਨੂੰ। ਤੇ ਇਹ ਫਿਰ ਆਪਾਂ ਉੱਪਰ ਦੇਖੋ ਸੰਗਤ, ਸੰਗਤ, ਨਵੇਂ ਸਾਲ ਤੇ ਸੰਗਤ ਦੇਖੋ ਕਿੰਨੀ ਸੰਗਤ ਸੀਗੀ ਇਹ ਸਾਰੀ। ਇੱਥੇ ਫਿਰ ਸਾਨੂੰ ਬਾਬਾ ਜੀ ਨੇ ਸਮੋਸੇ ਤੇ ਆਹ ਕੀ ਕਹਿੰਦੇ, ਮੈਂਗੋ ਸ਼ੇਕ, ਮੈਂਗੋ ਸ਼ੇਕ, ਹਾਂ, ਕੁਛ ਇੱਦਾਂ ਹੀ ਜੂਸ ਜਿਹਾ ਸੀ, ਹਾਂ, ਆਮ ਪੰਨਾ ਜਿਹਨੂੰ ਕਹਿ ਦਿੰਦੇ ਲਾਈਕ ਉੱਦਾਂ। ਤੇ ਸਾਨੂੰ ਉੱਥੇ ਪ੍ਰਸ਼ਾਦ ਮਿਲਿਆ, ਬਾਬਾ ਜੀ ਨੇ ਦਿੱਤਾ ਸਾਨੂੰ ਸਮੋਸਿਆਂ ਦਾ ਪ੍ਰਸ਼ਾਦ। ਮੈਂ ਸਮੋਸੇ ਮੰਗਦੀ ਪਈ ਸੀ, ਬਾਬਾ ਜੀ ਨੇ ਸੁਣ ਲਈ। ਜਾਣ ਲੱਗੇ ਸਾਨੂੰ ਕਹਿੰਦਾ, ਤੁਹਾਨੂੰ ਸਮੋਸੇ ਵੀ ਖਵਾ ਕੇ ਹੀ ਭੇਜ ਦਿੰਦੇ ਹਾਂ। ਸੋ ਉਸ ਤੋਂ ਬਾਅਦ ਆਪਾਂ ਦਰਸ਼ਨ ਕਰਕੇ ਨੀਚੇ ਆ ਗਏ। ਸਾਡੇ ਕੋਈ ਨਾਲ ਦੇ ਬੱਚੇ ਬੁੱਚੇ ਅੱਗੇ ਪਿੱਛੇ ਹੋ ਗਏ, ਉਹਨਾਂ ਨੂੰ ਲੱਭਣ ਚਲੇ ਗਈ ਸੰਗਤ। ਅਸੀਂ ਇੱਥੇ ਬੈਠ ਗਏ ਕਿ ਬਾਕੀ ਨਾ ਗੁੰਮ ਜਾਣ। ਸੋ ਉਸ ਤੋਂ ਬਾਅਦ ਆਪਾਂ ਹੋ ਗਏ ਆਪਣੇ ਰੂਮ ਲਈ ਰਵਾਨਾ, ਕਿਉਂਕਿ ਫਿਰ ਅਸੀਂ ਆਵਾਂਗੇ 10:30 ਵਜੇ। ਅਸੀਂ ਸੋਚਿਆ ਸੀ 10 ਕੁ ਵਜੇ ਆਵਾਂਗੇ। ਤੇ ਉਸ ਤੋਂ ਬਾਅਦ ਫਿਰ ਨਵਾਂ ਸਾਲ ਬਾਬਾ ਜੀ ਦੇ ਨਾਲ ਮਨਾਵਾਂਗੇ। ਸੋ ਇੰਨੀ ਕੁ ਅਸੀਂ ਹਾਜ਼ਰੀ ਭਰ ਕੇ, ਬਾਬਾ ਜੀ ਦੇ ਦਰਸ਼ਨ ਕਰਕੇ, ਮਿਲ ਕੇ ਅਸੀਂ ਸੰਗਤਾਂ ਆਪਣੇ ਆਪਣੇ ਰੂਮ ਨੂੰ ਰਵਾਨਾ ਹੋ ਗਈਆਂ। ਅਸੀਂ ਉੱਥੇ ਜਾ ਕੇ ਥੋੜ੍ਹਾ ਰੈਸਟ ਕੀਤਾ। ਰੈਸਟ ਕਰਕੇ ਫਿਰ ਅਸੀਂ 10, 10:30 ਵਜੇ ਆਪਾਂ ਵਾਪਸੀ ਕਰ ਲਈ। ਸੋ ਇਹ ਸੀ ਮੇਰਾ ਹੁਣ ਤੱਕ ਦਾ ਵਲੋਗ। ਇਸ ਤੋਂ ਅੱਗੇ ਦਾ ਵਲੋਗ, 31 ਤਰੀਕ ਦੀ ਰਾਤ ਦਾ ਵਲੋਗ ਤੁਹਾਨੂੰ ਹਾਲੇ ਲੈ ਕੇ ਜਾਵਾਂਗੇ। ਸੋ ਉਦੋਂ ਤੱਕ ਲਈ ਇਜਾਜ਼ਤ ਦਿਓ ਟੌਹਰ ਕੌਰ ਨੂੰ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ